ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇੱਕ ਬੰਦਾ ਠੱਗੀ ਮਾਰਨ ਲਈ ਦੂਜੇ ਬੰਦੇ ਦੇ ਪਿੱਛੇ 5 ਸਾਲਾਂ ਤੱਕ ਲੱਗਾ ਰਹਿੰਦਾ। 5 ਸਾਲਾਂ ਤੱਕ ਉਹ ਬੰਦਾ ਉਸ ਬੰਦੇ ਨੂੰ ਆਪਣੇ ਜਾਲ ਦੇ ਵਿੱਚ ਫਸਾਉਣ ਲਈ ਪਲੈਨਿੰਗ ਕਰਦਾ ਰਹਿੰਦਾ ਤੇ 5 ਸਾਲਾਂ ਬਾਅਦ ਉਹ ਬੰਦਾ ਠੱਗੀ ਮਾਰਨ ਦੇ ਵਿੱਚ ਕਾਮਯਾਬ ਹੋ ਜਾਂਦਾ। ਇਹੋ ਜਿਹਾ ਉਸ ਬੰਦੇ ਨੇ ਕੀ ਕੀਤਾ, ਕੀ ਪਲਾਨ ਬਣਾਏ, ਆਜੋ ਕਰਦੇ ਹਾਂ ਸਾਰੀ ਗੱਲਬਾਤ। ਜਿਹੜੇ ਭਰਾ ਦੀ ਤੁਹਾਨੂੰ ਮੈਂ ਕਹਾਣੀ ਸੁਣਾਉਣ ਲੱਗਿਆ, ਇਹ ਭਰਾ ਗੱਡੀਆਂ ਵੇਚਣ ਦਾ ਕੰਮ ਕਰਦੇ ਸੀਗੇ। ਇਹ ਚਾਰ ਪੰਜ ਮੁੰਡੇ ਰਲੇ ਹੁੰਦੇ ਆ ਤੇ ਇਹ ਦਿੱਲੀਓਂ ਲਿਆ ਕੇ ਗੱਡੀਆਂ ਪੰਜਾਬ ਦੇ ਵਿੱਚ ਵੇਚਦੇ ਹੁੰਦੇ ਆ। ਬਾਈ ਕਹਿੰਦਾ, ਅਸੀਂ ਜਿਵੇਂ ਰੂਟੀਨ ਦੇ ਵਿੱਚ ਜਾਂਦੇ ਸੀ ਹਫ਼ਤੇ 10 ਦਿਨਾਂ ਬਾਅਦ ਜਾਂ 15 ਦਿਨਾਂ ਬਾਅਦ ਦਿੱਲੀ ਗੱਡੀਆਂ ਲੈਣ, ਅਸੀਂ ਉਸ ਦਿਨ ਵੀ ਉਸੇ ਤਰ੍ਹਾਂ ਗੱਡੀਆਂ ਲੈਣ ਦਿੱਲੀ ਜਾ ਰਹੇ ਹੁੰਦੇ ਆ ਤੇ ਰਸਤੇ ਦੇ ਵਿੱਚ ਅਸੀਂ ਇੱਕ ਢਾਬੇ ਤੇ ਰੁਕਦੇ ਆ ਰੋਟੀ ਪਾਣੀ ਖਾਣ ਦੇ ਲਈ। ਕਹਿੰਦਾ ਅਸੀਂ ਰੋਟੀ ਪਾਣੀ ਖਾਣ ਤੋਂ ਬਾਅਦ ਜਦੋਂ ਢਾਬੇ ਤੋਂ ਬਾਹਰ ਨਿਕਲਦੇ ਆ, ਗੱਡੀ ਵਿੱਚ ਬੈਠਣ ਲੱਗਦੇ ਆ, ਤਾਂ ਇੱਕ ਬੰਦਾ ਸਾਡੇ ਕੋਲ ਆਉਂਦਾ ਤੇ ਉਹ ਬੰਦਾ ਆ ਕੇ ਕਹਿੰਦਾ ਵੀ ਬਾਈ, ਮੈਂ ਰਾਜਸਥਾਨ ਤੋਂ ਆ ਤੇ ਆਪਾਂ ਫੀਮ ਤੇ ਪੋਸਤ ਦਾ ਕੰਮ ਕਰਦੇ ਆ ਵੇਚਣ ਦਾ, ਬਿਲਕੁਲ ਪਿਓਰ ਮਾਲ ਤੇ ਬਿਲਕੁਲ ਸਸਤੇ ਰੇਟ ਤੇ, ਤੇ ਜੇ ਤੁਸੀਂ ਖੁੱਲ੍ਹਾ ਮਾਲ ਲੈਣਾ ਹੋਇਆ ਤਾਂ ਮੈਨੂੰ ਜ਼ਰੂਰ ਫੋਨ ਕਰ ਲਿਆ ਜੇ। ਕਹਿੰਦਾ ਅਸੀਂ ਕਿਹਾ ਕੋਈ ਗੱਲ ਨਹੀਂ ਬਾਈ, ਅਸੀਂ ਖਾਂਦੇ ਖੁੰਦੇ ਤਾਂ ਹੈ ਨਹੀਂ, ਜੇ ਕਿਸੇ ਨੂੰ ਲੋੜ ਹੋਇਆ ਤਾਂ ਦੱਸ ਦਿਆਂਗੇ। ਤਾਂ ਕਹਿੰਦਾ ਉਹਨੇ ਜੇਬ ਚੋਂ ਕੱਢ ਕੇ ਸਾਨੂੰ ਕਾਰਡ ਫੜਾਤਾ ਵੀ ਆਹ ਮੇਰਾ ਐਡਰੈਸ ਆ, ਆਹ ਮੇਰਾ ਫੋਨ ਨੰਬਰ ਆ, ਜਦੋਂ ਲੋੜ ਹੋਈ ਮੈਨੂੰ ਫੋਨ ਕਰ ਲਿਓ। ਤੇ ਕਹਿੰਦਾ ਕਾਰਡ ਫੜਾਉਣ ਤੋਂ ਬਾਅਦ ਉਹ ਬੰਦਾ ਕਹਿੰਦਾ, ਬਾਈ ਮੈਨੂੰ ਤੁਸੀਂ ਆਪਦਾ ਨੰਬਰ ਦੇ ਦਿਓ। ਕਹਿੰਦਾ ਬਾਈ ਮੈਂ ਉਹਨੂੰ ਆਪਦਾ ਨੰਬਰ ਦੇ ਦਿੱਤਾ। ਕਹਿੰਦਾ ਚਲੋ ਜੀ, ਅਸੀਂ ਗੱਡੀਆਂ ਵਿੱਚ ਬੈਠੇ, ਅਸੀਂ ਦਿੱਲੀ ਨੂੰ ਨਿਕਲ ਗਏ, ਉਹ ਬੰਦਾ ਆਪਦੀ ਗੱਡੀ 'ਚ ਬਹਿ ਕੇ ਪਛਾਣ ਨੂੰ ਮੁੜ ਗਿਆ। ਕਹਿੰਦਾ ਮੈਂ ਉਹ ਗੱਲ ਨੂੰ ਮੰਨ ਲਓ ਇਗਨੋਰ ਜਿਹਾ ਕਰਤਾ ਵੀ ਮੈਂ ਉਸ ਗੱਲ ਨੂੰ ਸੀਰੀਅਸ ਨਹੀਂ ਲਿਆ, ਕਿਉਂਕਿ ਕਹਿੰਦਾ ਮੈਂ ਕੁਝ ਖਾਂਦਾ ਹੀ ਨਹੀਂ ਸੀ, ਮੈਂ ਬੰਦਾ ਹੀ ਜਮਾਂ ਕਹਿੰਦਾ ਸ਼ੁੱਧ ਵੈਸ਼ਨੂੰ ਆ, ਨਾ ਮੈਂ ਅਫੀਮ ਖਾਵਾਂ, ਨਾ ਮੈਂ ਪੋਸਤ ਖਾਵਾਂ, ਨਾ ਮੈਂ ਦਾਰੂ ਪੀਵਾਂ। ਕਹਿੰਦਾ ਮੈਂ ਜਦੋਂ ਕੁਝ ਖਾਂਦਾ ਪੀਂਦਾ ਨਹੀਂ ਸੀ, ਮੈਂ ਉਸ ਗੱਲ 'ਚ ਇੰਟਰਸਟ ਕੀ ਲੈਣਾ ਸੀਗਾ। ਕਹਿੰਦਾ ਚਲੋ ਜੀ, ਅਸੀਂ ਆਪਦੀਆਂ ਗੱਡੀਆਂ ਗੁੱਡੀਆਂ ਖਰੀਦਦੇ ਹਾਂ, ਮੈਂ ਗੱਡੀਆਂ ਗੁੱਡੀਆਂ ਦਾ ਕੰਮ ਕਰੀ ਜਾਂਦਾ। ਕਹਿੰਦਾ ਇਸ ਤਰ੍ਹਾਂ ਕਰਦਿਆਂ ਕਰਦਿਆਂ 6 ਕੁ ਮਹੀਨੇ ਬਾਅਦ ਮੈਨੂੰ ਉਸ ਬੰਦੇ ਦਾ ਫੋਨ ਆਉਂਦਾ ਰਾਜਸਥਾਨ ਤੋਂ, ਬਾਈ ਕੀ ਹਾਲ ਚਾਲ ਆ? ਕਹਿੰਦਾ ਮੈਂ ਅੱਗੋਂ ਪੁੱਛਿਆ, ਬਾਈ ਕੌਣ? ਉਹ ਕਹਿੰਦਾ, ਬਾਈ ਆਪਾਂ ਇਸ ਤਰ੍ਹਾਂ ਕਰਕੇ ਢਾਬੇ ਤੇ ਮਿਲੇ ਸੀਗੇ, ਮੈਂ ਤੁਹਾਨੂੰ ਆਪਦਾ ਕਾਰਡ ਦੇ ਗਿਆ ਸੀਗਾ, ਆਪਾਂ ਫੀਮ ਤੇ ਪੋਸਤ ਦੀ ਬਲੈਕ ਕਰਦੇ ਆਂ, ਵੀ ਜੇ ਕੋਈ ਲੋੜ ਹੋਈ ਤਾਂ ਦੱਸਿਓ। ਉਹ ਕਹਿੰਦਾ, ਬਾਈ ਮੈਂ ਕਿਹੜਾ ਖਾਂਦਾ ਪੀਂਦਾ ਹਨਾ। ਤਾਂ ਅੱਗੋਂ ਉਹ ਬੰਦਾ ਕਹਿੰਦਾ, ਕੋਈ ਗੱਲ ਨਹੀਂ ਬਾਈ, ਤੂੰ ਨਹੀਂ ਖਾਂਦਾ ਪੀਂਦਾ ਫਿਰ ਕੀ ਹੋ ਗਿਆ, ਕੋਈ ਯਾਰ ਮਿੱਤਰ ਖਾਂਦਾ ਹੁੰਦਾ, ਕੋਈ ਰਿਸ਼ਤੇਦਾਰ ਖਾਂਦਾ ਹੁੰਦਾ, ਜੇ ਕਿਸੇ ਨੂੰ ਲੋੜ ਹੋਈ ਤਾਂ ਮੇਰਾ ਨੰਬਰ ਦੇ ਦੀਂ, ਕੋਈ ਚੱਕਰ ਵਾਲੀ ਗੱਲ ਨਹੀਂ। ਚਲੋ ਜੀ, ਕਹਿੰਦਾ ਇਸ ਤਰ੍ਹਾਂ ਕਰਦਿਆਂ ਕਰਦਿਆਂ 6 ਮਹੀਨੇ ਹੋਰ ਟੱਪ ਗਏ, ਯਾਨੀ ਕਿ ਸਾਲ ਟੱਪ ਗਿਆ। ਸਾਲ ਬਾਅਦ ਉਹ ਬੰਦਾ ਫਿਰ ਫੋਨ ਕਰਦਾ, ਫਿਰ ਮੇਰਾ ਹਾਲ ਚਾਲ ਪੁੱਛਦਾ, ਗੱਲਾਂ ਬਾਤਾਂ ਕਰਦਾ। ਕਹਿੰਦਾ ਇਸ ਤਰ੍ਹਾਂ ਕਰਦਿਆਂ ਕਰਦਿਆਂ ਘੱਟੋ ਘੱਟ 4-5 ਸਾਲਾਂ ਦਾ ਟਾਈਮ ਲੰਘ ਜਾਂਦਾ। 4-5 ਸਾਲਾਂ ਦੇ ਵਿੱਚ ਉਹ ਮੈਨੂੰ ਲਗਾਤਾਰ ਫੋਨ ਕਰਦਾ ਰਹਿੰਦਾ, 4 ਮਹੀਨਿਆਂ ਬਾਅਦ ਕਰ ਲਿਆ, 3 ਮਹੀਨਿਆਂ ਬਾਅਦ ਕਰ ਲਿਆ, 6 ਮਹੀਨਿਆਂ ਬਾਅਦ ਕਰ ਲਿਆ, ਯਾਨੀ ਕਿ ਉਹ ਬੰਦਾ ਕਹਿੰਦਾ ਮੇਰੇ ਸੰਪਰਕ ਦੇ ਵਿੱਚ ਰਹਿੰਦਾ। ਕਹਿੰਦਾ ਮੈਂ ਹਾਲਾਂਕਿ ਉਹਨੂੰ ਕਦੇ ਫੋਨ ਨਹੀਂ ਕੀਤਾ ਸੀ, ਫੋਨ ਜਦੋਂ ਵੀ ਕਰਦਾ ਸੀ ਉਹੀ ਬੰਦਾ ਮੈਨੂੰ ਕਰਦਾ ਸੀ। ਤਾਂ ਕਹਿੰਦਾ ਇੱਕ ਦਿਨ ਕੀ ਹੁੰਦਾ ਵੀ ਕੋਈ ਸੱਜਣ ਮੈਨੂੰ ਮਿਲਦਾ ਤੇ ਉਹ ਮਾੜੀ ਮੋਟੀ ਕਹਿੰਦਾ ਨਾ ਫੀਮ ਫੂਮ ਖਾ ਲੈਂਦਾ ਸੀ ਤੇ ਉਹ ਮੈਨੂੰ ਕਹਿੰਦਾ, ਯਾਰ ਵੀ ਮਾਲ ਕਿਤੋਂ ਪਿਓਰ ਮਿਲੇ ਨਾ ਫੇਰ ਨਜ਼ਾਰਾ। ਕਹਿੰਦਾ ਮੈਂ ਉਹਨੂੰ ਕਿਹਾ, ਯਾਰ ਇੱਕ ਬੰਦਾ ਹੈਗਾ ਆਪਣਾ ਸੱਜਣ ਬਣਿਆ ਹੋਇਆ ਰਾਜਸਥਾਨ ਤੋਂ ਤੇ ਉਹ ਮਾਲ ਬੜਾ ਕਹਿੰਦਾ ਪਿਓਰ ਰੱਖਦੇ ਆ, ਬੜਾ ਖੁੱਲ੍ਹਾ ਡੁੱਲ੍ਹਾ ਰੱਖਦੇ ਆ, ਨਾਲੇ ਸਸਤਾ ਮਾਲ ਮਿਲੂ ਉੱਥੋਂ, ਆਪਾਂ ਉੱਥੇ ਚੱਲੀਏ। ਉਹ ਕਹਿੰਦਾ ਆਪਾਂ ਚੱਲ ਵੜਦੇ ਆ, ਕਿਹੜੀ ਗੱਲ ਆ, ਕਿਉਂਕਿ ਜਿਹਨੇ ਤੁਹਾਨੂੰ ਪਤਾ ਮਾਲ ਖਾਣਾ ਹੁੰਦਾ ਹਨਾ, ਉਹ ਬੰਦਾ ਤੁਹਾਨੂੰ ਪਤਾ ਵੀ ਨਦੀਆਂ ਚੀਰਦਾ ਜਾਂਦਾ ਹੁੰਦਾ। ਚਲੋ ਜੀ, ਉਹ ਕਹਿੰਦਾ ਕੋਈ ਗੱਲ ਨਹੀਂ, ਆਪਾਂ ਵੀ ਮਾਲ ਉੱਧਰੋਂ ਲੈ ਆਵਾਂਗੇ ਵਧੀਆ ਜੇ ਮਿਲ ਗਿਆ ਹਨਾ।
ਤੇ ਨਾਲੇ ਚੱਲ ਵਾਹਵਾ ਰੁਪਈਆਂ ਦਾ ਲੈ ਆਵਾਂਗੇ, ਇੱਥੇ ਮਾੜਾ ਮੋਟਾ ਸੱਜਣਾ ਸੁੱਜਣਾ ਨੂੰ ਹੋਰਾਂ ਨੂੰ ਦੇ ਦਾਂਗੇ। ਕਹਿੰਦਾ ਚੱਲ ਤੂੰ ਕਰ ਗੱਲ। ਚਲੋ ਜੀ, ਕਹਿੰਦਾ ਮੈਂ ਉਹਨੂੰ ਫੋਨ ਤੇ ਗੱਲ ਕੀਤੀ ਵੀ ਇਸ ਤਰ੍ਹਾਂ ਕਰਕੇ ਮਾਲ ਮਿਲ ਜੂਗਾ। ਉਹ ਕਹਿੰਦਾ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਆ ਜੋ, ਮਾਲ ਬਥੇਰਾ, ਇੱਥੇ ਤਾਂ ਗੱਟੇ ਭਰੇ ਪਏ ਆ ਸਾਡੇ ਕੋਲ ਤਾਂ। ਕਹਿੰਦਾ ਚਲੋ ਜੀ, ਉਸ ਬੰਦੇ ਨੇ ਕਹਿੰਦਾ ਮੈਨੂੰ ਲੋਕੇਸ਼ਨ ਸੈਂਡ ਕਰਤੀ ਤੇ ਕਹਿੰਦਾ ਅਸੀਂ ਉਹਦੇ ਨਾਲ ਫੋਨ ਤੇ ਗੱਲਬਾਤ ਕਰਕੇ ਗੱਡੀ ਖਿੱਚਤੀ। ਕਹਿੰਦਾ ਚਲੋ ਜੀ, ਉੱਥੋਂ ਗੱਡੀ ਖਿੱਚੀ, ਰਾਤ ਪੈ ਗਈ, ਰਾਤ ਢਾਬੇ ਤੇ ਸੁੱਤੇ, ਅਗਲੇ ਦਿਨ ਫਿਰ ਤੜਕੇ ਗੱਡੀ ਖਿੱਚੀ, ਅਸੀਂ ਉਸ ਲੋਕੇਸ਼ਨ ਤੇ ਪਹੁੰਚ ਗਏ। ਤਾਂ ਉਹ ਲੋਕੇਸ਼ਨ ਸੀ ਮੰਨ ਲਓ ਵੱਡੇ ਰੋਡ ਤੋਂ ਸਾਈਡ ਤੇ ਇੱਕ ਪਹਿ ਜਿਹਾ ਉਤਰਦਾ ਸੀ, ਕੱਚਾ ਜਿਹਾ ਰਾਹ ਉਤਰਦਾ ਸੀਗਾ। ਕਹਿੰਦਾ ਕੱਚਾ ਰਾਹ 3-4 ਕਿਲੋਮੀਟਰ ਗਾਂਹ ਜਾ ਕੇ ਮੰਨ ਲਓ 20-25 ਘਰ ਉੱਥੇ ਗਿਣਤੀ ਦੇ, ਖੇਤਾਂ ਦੇ ਵਿੱਚ 20-25 ਘਰ ਇਕੱਠੇ ਜਿਹੇ ਬਣੇ ਹੋਏ ਸੀਗੇ। ਅਸੀਂ ਜਦੋਂ ਉੱਥੇ ਪਹੁੰਚਦੇ ਹਾਂ, ਅੱਗੋਂ ਕਹਿੰਦਾ ਉਹ ਬੰਦਾ ਨਿਕਲ ਆਉਂਦਾ, ਦੋ ਤਿੰਨ ਬੰਦੇ ਉਹਦੇ ਨਾਲ ਹੋਰ ਹੁੰਦੇ ਆ, ਸਾਨੂੰ ਆਪਦੇ ਘਰੇ ਲੈ ਜਾਂਦੇ ਆ। ਕਹਿੰਦਾ ਘਰੇ ਲੈ ਜਾ ਕੇ ਭਰਾਵਾ ਸਾਡੀ ਬੜੀ ਸੇਵਾ ਕਰਦੇ ਆ, ਬਰਫੀ, ਰਸਗੁੱਲੇ, ਪਨੀਰ ਪਕੌੜੇ। ਕਹਿੰਦਾ ਇੰਨੀ ਕੁ ਸੇਵਾ ਕਰਦੇ ਵੀ ਇੰਨੀ ਤਾਂ ਸੇਵਾ ਵੀ ਆਪਦੇ ਜਵਾਈ ਦੀ ਵੀ ਨਹੀਂ ਕਰਦਾ ਹੋਣਾ। ਕਹਿੰਦਾ ਯਾਰ ਅਸੀਂ ਬਰਫੀ ਖਾਈਏ, ਰਸਗੁੱਲੇ ਖਾਈਏ, ਯਾਰ ਸਾਨੂੰ ਕਹਿੰਦਾ ਬੜੇ ਸਵਾਦ ਲੱਗਣ। ਤੇ ਕਹਿੰਦਾ ਉਹ ਬੰਦਾ ਕਹਿੰਦਾ ਯਾਰ ਇਹ ਨਾ ਅਸੀਂ ਘਰੇ ਬਣਾਏ ਸੀਗੇ, ਸਾਡਾ 2 ਦਿਨ ਪਹਿਲਾਂ ਵਿਆਹ ਸੀਗਾ ਤੇ ਅਸੀਂ ਘਰੇ ਬਣਾਏ ਸੀਗੇ, ਅਸੀਂ ਕਿਹਾ ਯਾਰ ਬੜੇ ਸਵਾਦ ਨੇ। ਕਹਿੰਦਾ ਉਹ ਬੰਦੇ ਸਾਡੇ ਨਾਲ ਇੰਨੀਆਂ ਕੁ ਮਿੱਠੀਆਂ ਗੱਲਾਂ ਬਾਤਾਂ ਕਰਨ ਵੀ ਕਦੋਂ ਅਸੀਂ ਉਹਨਾਂ ਨਾਲ ਘੁਲ ਮਿਲ ਗਏ ਸਾਨੂੰ ਪਤਾ ਨਹੀਂ ਲੱਗਿਆ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ ਵੀ ਅਸੀਂ ਕਿਹਾ ਵੀ ਵਿਖਾਓ, ਸੈਂਪਲ ਵਿਖਾਓ ਵੀ ਮਾਲ ਕਿਹੜਾ ਕਿਹੜਾ ਪਿਆ। ਚਲੋ ਜੀ, ਕਹਿੰਦਾ ਪਹਿਲਾਂ ਉਹ ਪੋਸਤ ਲਿਆਇਆ, ਸਾਬਤੀ ਡੋਡੇ ਚੱਕ ਲਿਆ ਇੱਕ ਬੱਠਲ ਜਿਹੇ 'ਚ ਪਾ ਕੇ, ਇੱਕ 'ਚ ਮੰਨ ਲਓ ਭੂਰ ਝੂਰ ਜਿਹਾ ਲੈ ਆਇਆ, ਇੱਕ 'ਚ ਮੰਨ ਲਓ ਪੀਸਿਆ ਹੋਇਆ ਲੈ। ਕਹਿੰਦਾ ਐਡੇ ਐਡੇ ਬੱਠਲ ਜਿਹੇ ਸੀ 2-2, 3-3 ਕਿਲੋ ਦੇ, ਕਹਿੰਦਾ ਭਰ ਕੇ ਲਿਆਇਆ ਘਰੇ। ਕਹਿੰਦਾ ਚਲੋ ਜੀ, ਮੇਰਾ ਦੋਸਤ ਕਹਿੰਦਾ ਵੀ ਆਹਾ ਮਾਲ ਸਹੀ ਹੈ। ਕਹਿੰਦਾ ਸੀ ਚਲ ਫੀਮ ਦਾ ਚੈੱਕ ਕਰਾਓ। ਕਹਿੰਦਾ ਫੀਮ ਬਾਈ ਜੀ ਆਹਾ ਵਧੀਆ, ਆਹ ਦੇਖੋ ਕਿੰਨੀ ਵਧੀਆ ਫੀਮ। ਕਹਿੰਦਾ ਐਡਾ ਕੌਲਾ ਭਰੀ ਫਿਰੇ। ਕਹਿੰਦਾ ਜਦੋਂ ਫੀਮ ਮੇਰੇ ਯਾਰ ਦੋਸਤ ਨੇ ਚੈੱਕ ਕੀਤੀ, ਯਾਰ ਆਹ ਤਾਂ ਸਿਰਾ ਹੀ ਆ। ਕਹਿੰਦਾ ਚਲੋ ਜੀ, ਗੱਲਾਂ ਬਾਤਾਂ ਹੋਣ ਲੱਗ ਗਈਆਂ ਤੇ ਅਸੀਂ ਪੁੱਛਿਆ ਮਾਲ ਕੀ ਰੇਟ ਆ? ਉਹ ਕਹਿੰਦਾ ਵੀ ਕੋਈ ਨਹੀਂ, ਮਾਲ ਤੁਹਾਨੂੰ ਜਾਇਜ਼ ਰੇਟ ਤੇ ਲਾ ਦਿਆਂਗੇ, ਜੇ ਤੁਸੀਂ ਖੁੱਲ੍ਹਾ 4-5 ਲੱਖ ਦਾ ਮਾਲ ਲਓਗੇ ਤਾਂ ਅਸੀਂ ਤੁਹਾਨੂੰ 60,000 ਨੂੰ ਕਿਲੋ ਫੀਮ ਲਾ ਦਿਆਂਗੇ, ਐਸ ਰੇਟ ਕੁਆਂਟਲ ਤੁਹਾਨੂੰ ਪੋਸਤ ਲਾ ਦਿਆਂਗੇ, ਦੱਸੋ ਕਿਵੇਂ ਕਰਨੀ ਹੈ? ਕਹਿੰਦਾ ਅਸੀਂ ਆਖਿਆ ਪਤੰਦਰਾ ਅਸੀਂ ਇੰਨਾ ਮਾਲ ਕਿੱਥੋਂ ਲੈ ਜਾਵਾਂਗੇ, ਵੀ ਅਸੀਂ ਤਾਂ ਖਾਣ ਜੋਗਾ ਲਿਜਾਣਾ, ਵੀ ਅਸੀਂ ਤਾਂ ਰਾਹ 'ਚ ਫੜੇ ਜਾਵਾਂਗੇ। ਉਹ ਕਹਿੰਦੇ ਆ ਤੂੰ ਟੈਨਸ਼ਨ ਕਿਉਂ ਲੈਂਦੇ ਹੋ, ਅਸੀਂ ਤੁਹਾਡੇ ਘਰ ਤੱਕ ਡਿਲੀਵਰੀ ਅਸੀਂ ਖੁਦ ਕਰਕੇ ਆਵਾਂਗੇ, ਤੁਸੀਂ ਫਿਕਰ ਕਿਹੜੀ ਗੱਲ ਦਾ ਕਰਦੇ ਹੋ? ਕਹਿੰਦਾ ਯਾਰ ਜਦੋਂ ਉਹਨੇ ਆਹ ਗੱਲ ਕਹੀ, ਕਹਿੰਦਾ ਮੇਰੇ ਹੁਣ ਯਾਰ ਦੋਸਤ ਦੇ ਦਿਲ 'ਚ ਮੰਨ ਲਾ ਮਾੜਾ ਜਿਹਾ ਲਾਲਚ ਬੰਦੇ ਦੇ ਆਈ ਜਾਂਦਾ ਵੀ ਚੱਲ ਯਾਰ ਸਸਤਾ ਮਾਲ ਮਿਲਦਾ, ਉੱਥੇ ਜਾ ਕੇ ਯਾਰਾਂ ਮਿੱਤਰਾਂ ਨੂੰ ਵੇਚ ਵੂਚ ਦਿਆਂਗੇ, ਵੰਡ ਵੁੰਡ ਦਿਆਂਗੇ, ਹਨਾ, ਵੀ 4 ਰੁਪਈਏ ਕਮਾ ਲਾਂਗੇ, ਨਾਲੇ ਖਰਚਾ ਨਿਕਲ ਜੂਗਾ। ਕਹਿੰਦਾ ਕਰਦਿਆਂ ਕਰਾਉਂਦਿਆਂ ਅਸੀਂ 4 ਲੱਖ ਦਾ ਉਹਨਾਂ ਤੋਂ ਸਮਾਨ ਖਰੀਦ ਲਿਆ ਮੇਰੇ ਦੋਸਤ ਨੇ। ਕਹਿੰਦਾ ਤਾਂ 4 ਲੱਖ ਦਾ ਸਮਾਨ ਬਾਈ ਖਰੀਦ ਲਿਆ ਤੇ ਅਸੀਂ ਆਖਿਆ ਵੀ ਠੀਕ ਆ। ਕਹਿੰਦਾ ਤੁਸੀਂ ਐਂ ਕਰੋ, ਗੱਡੀ ਅੱਗੇ ਲਾਓ, ਪਿੱਛੇ ਅਸੀਂ ਪਿਕਅਪ ਆਪਦੀ ਗੱਡੀ ਭਰਦੇ ਹਾਂ, ਉੱਤੇ ਅਸੀਂ ਗੰਢੇ ਲੱਦ ਲਾਂਗੇ, ਅਸੀਂ ਤੁਹਾਡੇ ਪਿੰਡ ਤੱਕ ਪਹੁੰਚ ਕਰ ਦਿਆਂਗੇ। ਅਸੀਂ ਕਿਹਾ ਯਾਰ ਤਾਂ ਕੰਮ ਹੀ ਸਿਰਾ। ਉਹ ਕਹਿੰਦੇ ਬਈ ਐਂ ਆ ਵੀ 1.5-2 ਲੱਖ ਰੁਪਈਆ ਪਹਿਲਾਂ ਸਾਨੂੰ ਐਡਵਾਂਸ ਦੇ ਦਿਓ, ਜਿਹੜਾ ਬਾਕੀ 2-2.5 ਲੱਖ ਰੁਪਈਆ ਰਹਿ ਜਾਊਗਾ ਉਹ ਭਾਵੇਂ ਘਰ ਜਾ ਕੇ ਦੇ ਦਿਓ, ਪਿੰਡ ਜਾ ਕੇ ਦੇ ਦਿਓ, ਸਾਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਅਸੀਂ 1 ਮਿੰਟ ਲਈ ਤਾਂ ਗੱਲ ਸੋਚੀ ਵੀ ਠੀਕ ਆ, ਵੀ ਕਿਵੇਂ ਕਰੀਏ। ਕਹਿੰਦਾ ਫੇਰ ਮੇਰੇ ਯਾਰ ਦੋਸਤ ਕਹਿੰਦਾ ਯਾਰ ਠੀਕ ਆ ਨਾ, ਵੀ ਆਪਾਂ 1.5 ਲੱਖ ਰੁਪਈਆ ਦੇ ਦਿੰਦੇ ਆ, ਬਾਕੀ ਜਿਹੜਾ 2.5-3 ਲੱਖ ਰੁਪਈਆ ਆਪਾਂ ਪਿੰਡ ਜਾ ਕੇ ਦੇ ਦਾਂਗੇ, ਇਹ ਕਿਹੜੀ ਗੱਲ ਆ ਹਨਾ, ਵੀ ਗੱਡੀ ਇਹਨਾਂ ਨੇ ਆਪਣੇ ਪਿੱਛੇ ਹੁਣੇ ਲਾ ਲੈਣੀ ਆ, ਵੀ ਆਪਾਂ ਇਹਨਾਂ ਦੇ ਨਾਲ ਨਾਲ ਤੁਰੇ ਜਾਵਾਂਗੇ, ਏਡੀ ਕਿਹੜੀ ਗੱਲ ਆ। ਕਹਿੰਦਾ ਚਲੋ ਜੀ, ਮੇਰੇ ਦੋਸਤ ਨੇ ਕੀਤਾ ਵੀ 1.5 ਲੱਖ ਰੁਪਈਆ ਉਹਨੂੰ ਟ੍ਰਾਂਸਫਰ ਕਰਤਾ ਆਨਲਾਈਨ ਉਸ ਬੰਦੇ ਨੂੰ। ਜਦੋਂ 1.5 ਲੱਖ ਟ੍ਰਾਂਸਫਰ ਕਰਤਾ ਤੇ ਉਹ ਬੰਦਾ ਕਹਿੰਦਾ ਵੀ ਐਂ ਕਰੋ, ਤੁਸੀਂ ਗੱਡੀ ਮੋੜ ਕੇ ਖਿਲਾਰੋ ਮੋੜ ਤੇ, ਤੇ ਅਸੀਂ ਗੱਡੀ ਲੋਡ ਕਰਕੇ ਹੁਣੇ ਆ ਗਏ। ਕਹਿੰਦਾ ਸੀਗਾ, ਕੋਈ ਨਹੀਂ, ਤੁਸੀਂ ਗੱਡੀ ਲੋਡ ਕਰ ਲਿਓ, ਅਸੀਂ ਬੈਠੇ ਹਾਂ। ਕਹਿੰਦਾ, ਨਾ ਨਾ, ਇੱਥੇ ਬੈਠੋ ਨਾ, ਤੁਸੀਂ ਐਂ ਕਰੋ ਵੀ ਤੁਸੀਂ ਬਸ ਗੱਡੀ ਮੋੜ ਕੇ ਖਿਲਾਰੋ ਮੋੜ ਤੇ, ਅਸੀਂ ਗੱਡੀ 'ਚ ਹੁਣੇ ਗੱਟੇ ਰੱਖਣੇ ਆ, 2 ਮਿੰਟ ਦਾ ਕੰਮ ਆ, ਗੱਟੇ ਰੱਖ ਕੇ, ਗੰਢੇ ਸਾਡੇ ਪਹਿਲਾਂ ਉੱਪਰ ਬਣਿਆ ਹੋਇਆ ਸਾਰਾ ਸਿਸਟਮ, ਗੰਢੇ ਲੱਦੇ ਹੋਏ ਆ, ਬਸ ਥੱਲੇ ਗੱਟੇ ਹੀ ਪਾਉਣੇ ਆ, ਗੱਟੇ ਪਾਉਣ ਨੂੰ ਥਾਂ ਰੱਖੀ ਹੁੰਦੀ ਆ, ਬਸ ਵੀ 2 ਮਿੰਟਾਂ 'ਚ ਆਪਾਂ ਗੱਡੀ ਖਿੱਚ ਦੇਣੀ, ਇੱਥੋਂ ਕੱਢ ਲੈਣੀ ਆ। ਕਹਿੰਦਾ ਚਲੋ ਜੀ, ਕਹਿੰਦਾ ਅਸੀਂ ਮੋੜ ਤੇ ਗੱਡੀ ਖਿਲਾਰ ਲਈ, ਮੇਰਾ ਦੋਸਤ ਬਾਹਰ ਖੜਾ ਹੁੰਦਾ ਤੇ ਕਹਿੰਦਾ ਮੈਂ ਗੱਡੀ ਦੇ ਵਿੱਚ ਬੈਠਾ ਹੁੰਨਾ। ਕਹਿੰਦਾ ਭਰਾਵਾ ਜਦੋਂ 5 ਕੁ ਮਿੰਟ ਪੈਂਦੇ ਆ, 5 ਕੁ ਮਿੰਟਾਂ ਬਾਅਦ ਕੀ ਹੁੰਦਾ ਵੀ ਇੱਕ ਪੁਲਿਸ ਦੀ ਗੱਡੀ ਕਹਿੰਦਾ ਹੂਟਰ ਮਾਰਦੀ ਤੁਰੀ ਆਉਂਦੀ ਹੁੰਦੀ ਹੈ। ਕਹਿੰਦਾ ਉਹ ਗੱਡੀ ਥੋੜੀ ਦੂਰ ਖਿਲਾਰ ਕੇ ਤੇ ਕਹਿੰਦਾ ਦੋ ਤਿੰਨ ਪੁਲਿਸ ਵਾਲੇ ਉਤਰਦੇ ਆ ਤੇ ਉਹਨੇ ਜਿਹੜਾ ਬੰਦਾ ਸਾਨੂੰ ਕਹਿੰਦਾ ਸੀ ਤੈਨੂੰ ਮਾਲ ਦਊਂਗਾ ਵੀ ਅਸੀਂ ਗੱਡੀ ਭਰਦੇ ਆ, ਉਸ ਬੰਦੇ ਦਾ ਕਹਿੰਦਾ ਉਹਨਾਂ ਨੇ ਪੁਲਿਸ ਵਾਲਿਆਂ ਨੇ ਗਲਾਵਾਂ ਫੜਿਆ ਹੁੰਦਾ ਤੇ ਉਹਨੂੰ ਖਿੱਚ ਕੇ ਮੇਰੇ ਵੱਲ ਲਈ ਆਉਂਦੇ ਹੁੰਦੇ ਆ। ਤੇ ਕਹਿੰਦਾ ਉਹ ਬੰਦਾ ਰੌਲਾ ਪਾਉਂਦਾ ਹੁੰਦਾ ਕਿ ਭੱਜੋ ਭੱਜੋ, ਪੁਲਿਸ ਆ ਗਈ, ਤੁਸੀਂ ਨਿਕਲ ਜਾਓ, ਨਿਕਲ ਜਾਓ, ਤੁਸੀਂ ਨਾ ਕਿਤੇ ਫਸ ਜੇ, ਭੱਜੋ ਭੱਜੋ। ਕਹਿੰਦਾ ਬਾਈ ਮੈਂ ਦੂਰੋਂ ਦੇਖਦਾ, ਕਹਿੰਦਾ ਯਾਰ ਮੈਂ ਸੋਚਿਆ ਵੀ ਨਾ ਤਾਂ ਇਹ ਪੁਲਿਸ ਦੀ ਗੱਡੀ ਲੱਗਦੀ ਆ ਤੇ ਨਾ ਹੀ ਇਹ ਬੰਦੇ ਪੁਲਿਸ ਵਾਲੇ ਲੱਗਦੇ ਆ, ਪੁਲਿਸ ਵਾਲਿਆਂ ਦਾ ਕੱਦ ਕਾਠ ਚੰਗਾ ਹੁੰਦਾ, ਵੀ ਤਾਂ ਮਰੇ ਮਰੇ ਜਿਹੇ ਹੈਗੇ ਆ, ਮਧਰੇ ਮਧਰੇ ਜਿਹੇ ਹੈਗੇ, ਪੁਲਿਸ ਵਾਲੇ ਨਹੀਂ ਹੋ ਸਕਦੇ। ਕਹਿੰਦਾ ਇਹ ਜਿਹੜਾ ਮੇਰਾ ਦੋਸਤ ਸੀ, ਕਹਿੰਦਾ ਭੱਜ ਕੇ ਮਾੜਾ ਜਿਹਾ ਗਾਂਹ ਲੰਘ ਕੇ 4-5 ਕਿੱਲੇ, ਉਹ ਕਹਿੰਦਾ ਮੈਨੂੰ ਆਵਾਜ਼ਾਂ ਮਾਰੇ ਵੀ ਆ ਜਾ, ਆ ਜਾ, ਨਿਕਲ ਆ, ਨਿਕਲ ਆ। ਕਹਿੰਦਾ ਮੈਂ ਗੱਡੀ ਲੈ ਕੇ ਤੇ ਖੜਾ ਰਿਹਾ ਵੀ ਕੋਈ ਨਹੀਂ, ਨੇੜੇ ਆਉਣ ਦੇ। ਕਹਿੰਦਾ ਜਦੋਂ ਭਰਾਵਾ ਪੁਲਿਸ ਵਾਲੇ ਕਹਿੰਦਾ ਉਹ ਨੇੜੇ ਆਏ, ਕਹਿੰਦਾ ਉਹਨਾਂ ਨੇ ਬਈ ਮੇਰੇ ਦੋ ਤਿੰਨ ਥੱਪੜ ਐਡੇ ਕੁ ਜ਼ੋਰ ਦੀ ਘੁਮਾ ਕੇ ਮਾਰੇ ਕਿ ਮੈਂ ਗੱਡੀ ਕਹਿੰਦਾ ਅੱਗ ਵਾਂਗੂ ਖਿੱਚਤੀ, ਵੀ ਮੈਂ ਤਾਂ ਅੱਗ ਹੀ ਕੱਢਤੀ ਟਾਇਰਾਂ ਦੀ। ਕਹਿੰਦਾ ਜਦੋਂ ਮੈਂ ਅੱਗ ਕੱਢਤੀ, ਮੈਂ ਭੱਜ ਕੇ ਦੋਸਤ ਨੂੰ ਵਿੱਚ ਬਿਠਾਇਆ ਤੇ ਕਹਿੰਦਾ ਅਸੀਂ 2 ਕੁ ਕਿਲੋਮੀਟਰ ਗਾਂਹ ਜਾ ਕੇ ਮੈਂ ਆਪਣੇ ਦੋਸਤ ਨਾਲ ਗੱਲ ਕੀਤੀ। ਮੈਂ ਕਿਹਾ ਯਾਰ ਵੀ ਆਪਣੇ ਨਾਲ ਨਾ ਟੋਪੀ ਪੈ ਗਈ, ਆਪਣੇ ਨਾਲ ਗੇਮ ਪੈ ਗਈ, ਵੀ ਉਹ ਬੰਦੇ ਕਹਿੰਦਾ ਮੈਨੂੰ ਪੁਲਿਸ ਵਾਲੇ ਨਹੀਂ ਲੱਗਦੇ, ਵੀ ਉਹ ਬੰਦੇ ਉਹਨਾਂ ਦੇ ਆਪ ਦੇ ਹੀ ਸੀਗੇ, ਉਹ ਆਪ ਹੀ ਪੁਲਿਸ ਵਾਲੇ ਵਰਦੀਆਂ ਪਾਈ ਫਿਰਦੇ ਸੀ, ਵੀ ਆਪਣਾ ਫੁੱਦੂ ਲਾ ਗਏ ਉਹ। ਕਹਿੰਦਾ ਮੇਰਾ ਦੋਸਤ ਕਹਿੰਦਾ ਜਾ ਯਾਰ, ਤੂੰ ਤਾਂ ਮੇਰੇ ਨਾਲ ਠੱਗੀ ਮਰਾਤੀ। ਕਹਿੰਦਾ ਕਿਉਂਕਿ ਹੁਣ ਫੋਨ ਮੈਂ ਕੀਤਾ ਸੀਗਾ। ਕਹਿੰਦਾ ਮੇਰਾ ਦੋਸਤ ਭਰਾਵਾ ਮੇਰੇ ਤੇ ਸ਼ੱਕ ਕਰਨ ਲੱਗ ਗਿਆ ਵੀ ਤੂੰ ਮੇਰੇ ਨਾਲ ਠੱਗੀ ਮਰਾਤੀ, ਤੂੰ ਐਂ ਕਰਤਾ, ਯੋ ਕਰਤਾ। ਕਹਿੰਦਾ ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਇੱਥੇ ਆਪਾਂ ਚੌਂਕੀ ਚੱਲਦੇ ਆਂ, ਚੌਂਕੀ ਜਾ ਕੇ ਆਪਾਂ ਕੰਪਲੇਂਟ ਕਰ ਦਿੰਦੇ ਵੀ ਇਸ ਤਰ੍ਹਾਂ 1.5 ਲੱਖ ਰੁਪਏ ਬੰਦੇ ਨੇ ਠੱਗ ਲਿਆ। ਉਹ ਕਹਿੰਦਾ ਮੇਰਾ ਦੋਸਤ ਕਹਿੰਦਾ ਲੈ ਯਾਰ, ਪੁਲਿਸ ਆਪਾਂ ਨੂੰ ਫੜ ਲਊਗੀ ਵੀ ਤੁਸੀਂ ਮਾਲ ਲੈਣ ਆਏ ਸੀ, ਜੇ ਲੈਣ ਆਏ ਸੀ, ਉਹ। ਕਹਿੰਦਾ ਯਾਰ ਆਪਾਂ ਤਾਂ ਉਹਨਾਂ ਨੂੰ ਇਹੀ ਕਹਿਣਾ ਭਰਾਵਾ, ਅਸੀਂ ਤਾਂ ਖਾਣ ਵਾਸਤੇ ਲੈ ਕੇ ਆਏ ਸੀ, ਹਨਾ। ਤੇ ਨਾਲੇ ਕਹਿੰਦਾ ਆਪਾਂ ਕਿਹੜਾ ਮਾਲ ਲੈ ਲਿਆ ਜਾਂ ਆਪਣੇ ਕੋਲ ਕਿਹੜਾ ਮਾਲ ਹੈਗਾ। ਕਹਿੰਦਾ ਮੇਰਾ ਦੋਸਤ ਡਰ ਹੀ ਬਾਹਲਾ ਗਿਆ। ਉਹ ਕਹਿੰਦਾ ਨਹੀਂ, ਛੱਡ ਛੱਡ ਯਾਰ, ਛੱਡ ਪਰਾਂ, ਛੱਡ ਪਰਾਂ, ਵੀ ਆਪਾਂ ਚੱਲਦੇ ਹਾਂ। ਕਹਿੰਦਾ ਮੁੜ ਕੇ ਭਰਾ ਪੰਜਾਬ ਆ ਗਏ ਤੇ 1.5 ਲੱਖ ਰੁਪਏ ਢੂਈ ਮਰਾ ਕੇ ਆ ਗਏ। ਕਹਿੰਦਾ ਅਸਲ ਵਿੱਚ ਗੱਲ ਇਹ ਸੀਗੀ ਕਿ ਉਹ ਸਾਰਾ ਪਲਾਨ ਉਹਨਾਂ ਬੰਦਿਆਂ ਨੇ ਆਪ ਹੀ ਰਚਿਆ ਹੋਇਆ ਸੀ, ਆਪ ਹੀ ਬਣਾਇਆ ਹੋਇਆ ਸੀਗਾ। ਕੋਈ ਉੱਥੇ ਪੁਲਿਸ ਨਹੀਂ ਆਈ ਸੀ। ਜਿਹੜੀ ਉਹ ਗੱਡੀ ਸੀ, ਉਹ ਗੱਡੀ ਤੇ ਆਪ ਹੀ ਉਹ ਬੱਤੀ ਲਾਈ ਫਿਰਦੇ ਸੀ, ਆਪ ਹੀ ਉਹ ਹੂਟਰ ਜਿਹਾ ਲਾਈ ਫਿਰਦੇ ਸੀ, ਆਪ ਹੀ ਉਹ ਤਿੰਨ ਚਾਰ ਬੰਦੇ ਨੂੰ ਵਰਦੀਆਂ ਪਵਾ ਕੇ ਨਾਲ ਲੈ ਆਉਂਦੇ ਆ। ਕਹਿੰਦਾ ਕਿਉਂਕਿ ਮੈਨੂੰ ਸ਼ੱਕ ਤਾਂ ਸੀ ਵੀ ਜੇ ਪੁਲਿਸ ਹੁੰਦੀ ਤਾਂ ਪੁਲਿਸ ਨੇ ਵੱਡੇ ਰੋਡ ਵਾਲੇ ਪਾਸੇ ਆਉਣਾ ਸੀਗਾ। ਕਹਿੰਦਾ ਉਹ ਗੱਡੀ ਲਿਆਉਂਦੀ ਘਰ ਵਾਲੇ ਪਿਛਲੇ ਪਾਸੇ ਹੀ ਕੱਢ ਕੇ ਕੱਚੇ ਪਏ ਥਾਣੀ। ਨਾਲੇ ਉਹ ਗੱਡੀ ਕਿੱਲਾ ਕੁ ਦੂਰ, 2 ਕਿੱਲੇ ਦੂਰ ਖਿਲਾਰ ਕੇ ਕਹਿੰਦਾ ਉਸ ਬੰਦੇ ਦਾ ਗਲਾਵਾਂ ਫੜ ਲੈਂਦੇ ਜਿਹਨੇ ਸਾਨੂੰ ਸੱਦਿਆ ਸੀਗਾ। ਤੇ ਉਹ ਗਲਾਵਾਂ ਫੜ ਕੇ ਕਹਿੰਦਾ ਮੇਰੇ ਵੱਲ ਖਿੱਚੀ ਲਿਆਉਂਦੇ ਹੁੰਦੇ ਆ ਤੇ ਉਹ ਬੰਦਾ ਕਹਿੰਦਾ ਰੌਲਾ ਪਾਉਂਦਾ, ਤੁਸੀਂ ਭਾਜੋ, ਭਾਜੋ। ਕਹਿੰਦਾ ਮੈਨੂੰ ਪੂਰਾ ਸ਼ੱਕ ਆ ਵੀ ਜਿਹੜੀ ਉਹ ਪੁਲਿਸ ਸੀਗੀ ਉਹ ਵੀ ਦੋ ਨੰਬਰੀ ਸੀਗੀ, ਮੰਨ ਲਓ ਜਾਅਲੀ ਸੀਗੇ ਬੰਦੇ, ਉਹਨਾਂ ਦੇ ਆਪ ਦੇ ਬਣਾਏ ਹੋਏ ਸੀਗੇ। ਜਿਹੜੀ ਗੱਡੀ ਗੁੱਡੀ ਸੀ ਸਾਰਾ ਕੁਝ ਉਹਨਾਂ ਦਾ ਆਪ ਦਾ ਹੀ ਸੀਗਾ। ਇਸ ਕਰਕੇ ਇਹ ਵੀਡੀਓ ਤਾਂ ਪਾਈ ਹੈ ਕਿ ਭਰਾਵੋ ਅੱਜ ਕੱਲ੍ਹ ਇਹੋ ਜਿਹੀਆਂ ਠੱਗੀਆਂ ਵੱਜ ਜਾਂਦੀਆਂ ਨੇ। ਉਹ ਬੰਦੇ ਨੇ ਅਫੀਮ ਪੋਸਤ ਦਾ ਤਾਂ ਨਾਂ ਲਿਆ ਕਿਉਂਕਿ ਜਿਹੜੇ ਬੰਦੇ ਖਾਣ ਦੇ ਸ਼ੌਕੀਨ ਹੁੰਦੇ ਆ, ਉਹ ਦੂਰੀਦਾਰੀ ਨਹੀਂ ਦੇਖਦੇ ਹੁੰਦੇ, ਉਹ ਬੰਦੇ ਨਦੀਆਂ ਚੀਰਦੇ ਜਾਂਦੇ ਹੁੰਦੇ ਕਿ ਵਧੀਆ ਮਾਲ ਮਿਲਿਆ, ਆਪਾਂ ਉੱਥੇ ਜਾਵਾਂਗੇ। ਉਹ ਬੰਦਿਆਂ ਨੇ ਤਾਂ ਕਰਕੇ ਉਹ ਮੰਨ ਲਓ ਸਾਰਾ ਪਲਾਨ ਬਣਾਇਆ ਵੀ ਆਪਾਂ ਅਫੀਮ ਪੋਸਤ ਦਾ ਨਾਂ ਲਵਾਂਗੇ ਤਾਂ ਪੰਜਾਬ ਤੋਂ ਬੰਦੇ ਉੱਡੇ ਆਪਣੇ ਕੋਲੇ ਆਉਣਗੇ। ਉਹੀ ਗੱਲ ਹੋਏਗੀ, 5 ਸਾਲਾਂ ਬਾਅਦ ਬਾਈ ਹੋਰੀ ਉਹਨਾਂ ਦੇ ਜਾਲ 'ਚ ਫਸ ਗਏ ਤੇ 1.5 ਲੱਖ ਦੀ ਠੱਗੀ ਮਰਾ ਕੇ ਘਰੇ ਆ ਗਏ। ਕਹਿੰਦਾ ਅੱਜ ਉਹ ਦੋਸਤ ਵੀ ਮੇਰੇ ਤੇ ਸ਼ੱਕ ਕਰਦਾ ਜਿਹਨੂੰ ਮੈਂ ਨਾਲ ਲੈ ਕੇ ਮੰਨ ਲਓ ਦਵਾਉਣ ਗਿਆ ਸੀ। ਉਹ ਬੰਦਾ ਅੱਜ ਵੀ ਕਹਿੰਦਾ ਮੇਰੇ ਤੇ ਸ਼ੱਕ ਕਰਦਾ ਵੀ ਤੂੰ ਮੇਰੇ ਨਾਲ ਠੱਗੀ ਮਰਾਈ ਹੈ। ਕਹਿੰਦਾ ਪਰ ਬਈ ਮੈਨੂੰ ਇਸ ਗੱਲ ਦਾ ਕੁਝ ਵੀ ਨਹੀਂ ਪਤਾ। ਉਹ ਬੰਦਾ 4-5 ਸਾਲ ਪਹਿਲਾਂ ਮੈਨੂੰ ਢਾਬੇ ਤੇ ਮਿਲਿਆ ਸੀਗਾ ਤੇ ਉਹ ਬੰਦਾ ਮੈਨੂੰ ਫੋਨ ਫਾਨ ਕਰਦਾ ਰਿਹਾ। ਕਹਿੰਦਾ ਬਸ ਉੱਥੋਂ ਹੀ ਸਾਰਾ ਸਿਸਟਮ ਹੋ ਗਿਆ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇਗੀ। ਭਰਾਵੋ, ਅੱਜ ਕੱਲ੍ਹ ਠੱਗੀਆਂ ਇਦਾਂ ਦੀਆਂ ਵੱਜ ਜਾਂਦੀਆਂ ਨੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।